ਲੁਧਿਆਣੇ ਤੋਂ ਵੱਡੀ ਖੌਫਨਾਕ ਦਿਲ ਦਹਿਲਾਂਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਤੀ ਪਤਨੀ ਦੇ ਆਪਸੀ ਝਗੜੇ ਨੇ ਖੌਫਨਾਕ ਰੂਪ ਧਾਰ ਲਿਆ, ਜਿੱਥੇ ਕਿ ਪਤਨੀ ਨੇ ਲੜਾਈ ਦੌਰਾਨ ਪਤੀ ਦੇ ਕਟਰ ਮਾਰਿਆ ਤੇ ਪਤੀ ਦਾ ਗਲਾ ਕਟਰ ਨਾਲ ਕੱਟਿਆ ਗਿਆ ਤੇ ਉਸ ਨੂੰ ਖੂਨ ਨਾਲ ਲੱਥਪੱਥ ਹਾਲਤ ਵਿੱਚ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਔਰਤ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਹੈ। ਐਸਐਚਓ ਜੋਧੇਵਾਲ ਬੱਸੀ ਥਾਣਾ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਵੱਲੋਂ ਦੋਸ਼ੀ ਪਤਨੀ ਸੋਨਮ ਤੇ ਆਈਪੀਸੀ ਦੀ ਧਾਰਾ 304 ਤਹਿਤ ਮਾਮਲਾ ਦਰਜ ਕਰ ਲਿਆ ਹੈ।
ਇਹ ਜੀ ਸਾਨੂੰ ਸਵੇਰੇ ਇੰਟੀਮੇਸ਼ਨ ਮਿਲੀ ਸੀ, ਨੂਰ ਵਾਲਾ ਰੋਡ ਤੇ ਇੱਕ ਇਨਸੀਡੈਂਟ ਹੋਇਆ। ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ। ਇੱਕ ਗੌਰਵ ਕੁਮਾਰ ਹੈ, ਏਜ 37 ਸਾਲ, ਉਹਨਾਂ ਦੀ ਜਿਹੜੀ ਬਾਡੀ ਹੈ ਉਹ ਸੀਐਮਸੀ ਆਪਣਾ ਬਰੋਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ 12-13 ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ 1.5 ਸਾਲ ਉਮਰ ਹੈ ਬੱਚੀ ਦੀ ਤੇ ਇੱਕ 12 ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।
ਕੀ ਕਾਰਨ ਕੀ ਸੀ, ਕਿਸ ਗੱਲੋਂ ਲੜਾਈ ਹੋਈ ਸੀ?
ਆਪਸ 'ਚ ਇਹਨਾਂ ਦਾ ਨਿੱਕੀ ਜਿਹਾ ਕੋਈ ਘਰੇਲੂ ਮਾਈਨਰ ਇਸ਼ੂ ਸੀ, ਜਿਹਦੇ ਕਰਕੇ ਇਹ ਗੱਲ ਐਡੀ ਐਸਕਲੇਟ ਹੋ ਗਈ ਤੇ ਜਿਸ ਦਾ ਨਤੀਜੇ ਕਾਰਨ ਇਹਦੀ ਡੈਥ ਹੋਈ ਹੈ ਜੀ।
ਸਰ, ਕੀ ਧਾਰਾ ਲਾਈ ਹੈ ਇਸ ਮਾਮਲੇ
ਇਹ 304 ਚ ਪਰਚਾ ਦਿੱਤਾ ਜੀ ਅਸੀਂ।
ਠੀਕ।
ਤੇ ਲੇਡੀ ਅਰੈਸਟ ਕਰ ਲਈ ਹੋਈ?
ਹਾਂਜੀ, ਲੇਡੀ ਅਰੈਸਟ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।